ਸਰੀਰ ਬਿਲਕੁਲ ਢਿੱਲਾ ਰੱਖਣਾ ਮਾਤਾ।
ਠੀਕ।
ਬੋਡੀ ਲੂਜ਼, ਬਿਲਕੁਲ ਬੋਡੀ ਲੂਜ਼। Very good. ਪਰਲੀ ਸਾਈਡ ਚਲੋ। ਸਰੀਰ ਢਿੱਲਾ ਛੱਡ ਦਿਓ, ਬਿਲਕੁਲ ਢਿੱਲਾ ਛੱਡ ਦਿਓ। ਲੈ ਲਓ, ਸਿੱਧੇ ਹੋ ਜਾਓ। ਹਾਂਜੀ ਮਾਤਾ, ਕੀ ਨਾਮ ਹੈ ਜੀ?
ਕਰਨੈਲ ਕੌਰ ਹੈ ਜੀ।
ਕਰਨੈਲ ਕੌਰ। ਕਿਹੜਾ ਪਿੰਡ ਹੈ ਜੀ?
ਲੌਂਗੋਵਾਲ।
ਲੌਂਗੋਵਾਲ।
ਹਾਂ।
ਠੀਕ ਹੈ ਮਾਤਾ, ਅੱਜ ਤੁਹਾਨੂੰ ਪੰਜਵਾਂ ਦਿਨ ਹੈ ਮਾਤਾ।
ਹਾਂ।
ਕੀ ਪ੍ਰੋਬਲਮ ਕੀ ਆਉਂਦੀ ਸੀ ਮਾਤਾ ਜੀ ਤੁਹਾਨੂੰ?
ਪ੍ਰੋਬਲਮ ਇੱਕ ਤਾਂ ਲੱਤ ਦੁਖਦੀ ਤੀ ਬਾਈ, ਢੂਹੀ ਦੁਖਦੀ ਤੀ, ਤੁਰਿਆ ਨਹੀਂ ਜਾਂਦਾ ਸੀਗਾ।
ਠੀਕ ਹੈ। ਆ ਹੁਣ ਕਿੰਨਾ ਕੁ ਫਰਕ ਹੈ ਪੰਜਵੇਂ ਦਿਨ ਦੇ ਵਿੱਚ?
ਹੁਣ ਬਹੁਤ ਫਰਕ ਆ ਬਈ।
ਠੀਕ ਹੈ।
ਹਾਂ, ਖਾਸਾ ਫਰਕ ਆ ਬਈ।
ਕਿੰਨੇ ਸਮੇਂ ਤੋਂ ਸੀ ਮਾਤਾ ਇਹ ਪ੍ਰੋਬਲਮ ਤੁਹਾਨੂੰ?
ਇਹਨੂੰ ਹੋ ਗਏ ਭਾਈ ਦਸ ਬਾਰਾਂ ਸਾਲ।
ਦਸ ਬਾਰਾਂ ਸਾਲ ਹੋ ਗਏ।
ਹਾਂ।
ਪਹਿਲਾਂ ਵੀ ਮਿਲੇ ਹੋ ਕਿਸੇ ਨੂੰ, ਕਿਸੇ ਡਾਕਟਰਾਂ ਨੂੰ ਪਹਿਲਾਂ ਦਿਖਾਇਆ?
ਮਿਲੇ ਵੀ ਬਥੇਰੇ ਤੀ ਬਈ, ਆਰਾਮ ਨਹੀਂ ਆਇਆ ਕਿਤੋਂ।
ਅੱਛਾ, ਇੱਥੇ ਕੁਝ ਫਰਕ ਲੱਗਿਆ ਤੁਹਾਨੂੰ?
ਹਾਂ। ਲੱਗਿਆ ਬਈ ਫਰਕ, ਤਾਂ ਹੀ ਮੇਰਾ ਆਉਂਦੇ ਆ।
ਠੀਕ ਹੈ, ਠੀਕ ਹੈ। ਅੱਜ ਪੰਜਵਾਂ ਦਿਨ ਹੈ।
ਹਾਂ, ਪੰਜਵਾਂ ਦਿਨ ਆ ਬਈ।
ਠੀਕ ਹੈ, ਥੋੜ੍ਹਾ ਚੱਲ ਕੇ ਦਿਖਾਓ ਮਾਤਾ। ਆ ਜਾਓ, ਵਾਪਸ ਆ ਜਾਓ। ਪਹਿਲਾਂ ਚੱਲਣ ਦੇ ਵਿੱਚ ਕੀ ਦਿੱਕਤਾਂ ਆਉਂਦੀਆਂ ਸੀ?
ਤੁਰਿਆ ਨਹੀਂ ਜਾਂਦਾ ਸੀ ਭਾਈ ਜਮੀ।
ਅੱਛਾ, ਹੁਣ ਕਿੰਨਾ ਕੁ ਤੁਰ ਲੈਂਦੇ ਹੋ?
ਹੁਣ ਤਾਂ ਤੁਰ ਲੈਣਾ ਭਾਈ ਵਧੀਆ।
ਠੀਕ ਹੈ।
ਹਾਂ।
ਆ ਜਾਓ, ਕੋਈ ਨਹੀਂ, ਵਾਪਸ ਆ ਜਾਓ, ਬੈਠ ਜਾਓ। ਮੇਰੇ ਬਾਰੇ ਮਾਤਾ ਕਿਵੇਂ ਪਤਾ ਲੱਗਿਆ ਸੀ ਤੁਹਾਨੂੰ?
ਸਾਨੂੰ ਕੋਈ ਉੱਥੋਂ ਲੱਗੇ ਸੀ ਮਹਾਰਾਜ ਕੀ ਪਤਾ ਲੱਗਿਆ ਦਮਣ ਤੋਂ।
ਮੁੰਡਾ ਪ੍ਰਦਮਨ ਜਿਹੜਾ ਠੀਕ ਹੋ ਕੇ ਗਿਆ ਮੇਰੇ ਤੋਂ ਪਹਿਲਾਂ।
ਹਾਂ, ਉਹ ਠੀਕ ਹੋ ਕੇ ਗਿਆ ਉਹਦਾ।
ਠੀਕ ਹੈ, ਠੀਕ ਹੈ। ਹਾਂ, ਉਹਦੀ ਵੀ ਵੀਡੀਓ ਪਾਈ ਹੋਈ ਹੈ ਪ੍ਰਦਮਨ ਦੀ।
ਮੈਂ ਤਾਂ ਨਾਮ। ਹਾਂ ਬਈ।
ਠੀਕ ਹੈ। ਸੋ ਦੋਸਤੋ, ਤੁਸੀਂ ਇਹ ਵੀਡੀਓ ਦੇਖ ਰਹੇ ਹੋ ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਮੰਡੀ ਕਲਾਂ ਤੋਂ। ਸਾਡੇ ਕੋਲੇ ਮਾਤਾ ਜੀ ਆਏ ਸੀਗੇ, ਕਰਨੈਲ ਕੌਰ, ਪਿੰਡ ਲੌਂਗੋਵਾਲ ਤੋਂ, ਜ਼ਿਲ੍ਹਾ ਸੰਗਰੂਰ ਤੋਂ। ਔਰ ਤੁਸੀਂ ਪਹਿਲਾਂ ਵੀ ਮਾਤਾ ਦੇ ਵਿਊਜ਼ ਇਸ ਵੀਡੀਓ ਦੇ ਜ਼ਰੀਏ ਲੈ ਚੁੱਕੇ ਹੋ। ਔਰ ਮਾਤਾ ਨਾਲ ਮੈਂ ਫੇਰ ਗੱਲ ਕਰੂੰਗਾ। ਮਾਤਾ, ਹੁਣ ਠੀਕ ਠਾਕ ਹੋ ਤੁਸੀਂ?
ਹਾਂ ਵੀਰੇ, ਹੁਣ ਠੀਕ ਠਾਕ ਆ, ਵਧੀਆ।
ਠੀਕ ਹੈ। ਤੁਰਨ ਦੇ ਵਿੱਚ ਕੋਈ ਤਕਲੀਫ ਹੁਣ?
ਹਾਂ, ਹੁਣ ਤਾਂ ਦਿੱਕਤ ਆਉਂਦੀ ਨਹੀਂ ਗੀ, ਇੰਨੀ ਨਹੀਂ ਆਉਂਦੀ ਬਾਈ।
ਠੀਕ ਹੈ, ਠੀਕ ਹੈ। ਮਾਤਾ, ਜੋ ਤੁਹਾਡੀ ਇਹ ਵੀਡੀਓ ਜੋ ਵੀ ਲੋਕ ਦੇਖ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ। ਅਸੀਂ ਆਏ ਸੁਨੇਹਾ ਦੇਵਾਂਗੇ ਬਈ, ਮੈਂ ਬਹੁਤ ਠੀਕ ਹੋ ਗਈ ਉੱਥੋਂ ਮੰਡੀ ਕਲਾਂ ਤੋਂ।
ਠੀਕ ਹੈ।
ਹਾਂ।
ਸੋ ਇਹ ਬਾਈ ਜੀ ਨੇ ਨਾਲ, ਕੀ ਨਾਮ ਸਰ ਤੁਹਾਡਾ?
ਪ੍ਰਭੂ ਸਿੰਘ ਹੈ, ਮਹਾਰਾਜ ਤੋਂ ਨੇ, ਤੁਹਾਡੇ ਮਾਸੀ ਜੀ ਸੀਗੇ, ਇਹ ਇਹਨਾਂ ਨੂੰ ਲੈ ਕੇ ਆਉਂਦੇ ਸੀਗੇ ਔਰ ਇਹਨਾਂ ਨੂੰ ਪੁੱਛਦੇ ਵੀ ਪਹਿਲੇ ਦਿਨ ਕਿੰਨਾ ਕੁ ਫਰਕ ਸੀਗਾ ਤੇ ਅੱਜ ਤੁਹਾਨੂੰ ਕਿੰਨਾ ਕੁ ਲੱਗਦਾ ਮਾਤਾ ਦੇ ਵਿੱਚ?
ਹਾਂ, ਮਾਸੀ ਜੀ। ਪਹਿਲੇ ਪਹਿਲੇ ਵੀ ਸੌ ਚੋਂ ਵੀਹ ਪੈਸੇ ਫਰਕ ਪੈ ਗਿਆ, ਵੀਹ ਪਰਸੈਂਟ।
ਠੀਕ ਹੈ।
ਪਹਿਲਾਂ ਹੋਰ ਕਿਤੇ ਵੀ, ਹੁਣ ਪੂਰੇ ਫਰਕ ਪੈ ਗਿਆ।
ਠੀਕ ਹੈ, ਠੀਕ ਹੈ। ਸੋ ਪ੍ਰਭੂ ਜੀ, ਤੁਸੀਂ ਵੀ ਮੈਂ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਵੀ ਠੀਕ ਆ ਇੱਥੇ ਹਨਾ, ਕੋਈ ਦਵਾਈ ਨਹੀਂ, ਕੋਈ ਐਵੇਂ ਮੈਡੀਸਨ ਨਹੀਂ ਵੀ ਜਾਂ ਕਿ ਮੈਡੀਸਨ ਲੈ ਲੈਂਦੇ ਜਾਂ ਹੋਰ ਆ। ਇਹ ਤੋਂ ਬਹੁਤ ਰਹਿਤ ਆ, ਇਕੱਲੀ ਪ੍ਰੈਕਟਿਸ ਆ।
ਠੀਕ ਹੈ, ਠੀਕ ਹੈ।
ਜੋ ਵੀ ਆਪਾਂ ਕਹਿੰਦੇ ਆ ਦੇਸੀ ਉਹ ਆ, ਤਰੀਕੇ ਨਾਲ, ਕੋਈ ਠੱਗੀ ਨਹੀਂ ਜਾਂ ਕੋਈ ਉਹ ਨਹੀਂ, ਸਹੀ ਆ।
ਠੀਕ ਹੈ। ਆਪਾਂ ਮਾਤਾ ਨੂੰ ਪੁੱਛ ਲੈਣੇ, ਮਾਤਾ ਕੋਈ ਇੰਜੈਕਸ਼ਨ ਜਾਂ ਗੋਲੀ ਤੁਹਾਨੂੰ ਦਿੱਤੀ ਸੀ ਮੈਂ?
ਨਾ ਬਈ, ਕੋਈ ਗੋਲੀ ਹਾਂ, ਬਿਨਾਂ ਖਾਂਦੇ ਸੀ ਬਈ, ਦਵਾਈਆਂ ਬਹੁਤ ਖਾਂਦੇ।
ਬਿਨਾਂ ਦਵਾਈਆਂ ਤੋਂ? ਪਹਿਲਾਂ ਦਵਾਈਆਂ ਖਾਂਦੇ ਸੀ?
ਖਾ ਖਾ ਕੇ ਤਾਂ ਹੋਏ ਪਏ।
ਠੀਕ ਹੈ, ਠੀਕ ਹੈ। ਚਲੋ, ਸੋ ਤੁਸੀਂ ਦੇਖ ਸਕਦੇ ਹੋ ਇਹ ਪੰਜਵਾਂ ਦਿਨ ਸੀ ਅੱਜ ਮਾਤਾ ਦਾ। ਅੱਜ ਇਹਨਾਂ ਨੂੰ ਅਸੀਂ ਇੱਥੇ ਗੈਪ ਪਾ ਕੇ ਬੁਲਾਵਾਂਗੇ ਇਹਨਾਂ ਨੂੰ ਔਰ ਤੁਸੀਂ ਇਸ ਚੈਨਲ ਨਾਲ ਬਣੇ ਰਹੇ ਹੋ। ਅੰਤ ਦੇ ਵਿੱਚ ਮੈਂ ਫਿਰ ਕਹਿਣਾ, ਜੇ ਤੁਸੀਂ ਹਜੇ ਵੀ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪ੍ਰੇਮ ਕੈਰੋਪ੍ਰੈਕਟਿਕ ਕਲੀਨਿਕ ਮੰਡੀ ਕਲਾਂ, ਤੇ ਤੁਸੀਂ ਜਰੂਰ ਜਾਓ, ਸਬਸਕ੍ਰਾਈਬ ਕਰੋ ਔਰ ਇਸ ਤਰ੍ਹਾਂ ਦੇ ਵੀਡੀਓ ਦੇਖਣ ਦੇ ਲਈ ਤੁਸੀਂ ਜਰੂਰ ਸਾਨੂੰ ਸਬਸਕ੍ਰਾਈਬ ਕਰੋ, ਫੋਲੋ ਕਰੋ ਔਰ ਵੱਧ ਤੋਂ ਵੱਧ ਉਹਨਾਂ ਲੋਕਾਂ ਤੱਕ ਪਹੁੰਚਾਓ ਜੋ ਇਸ ਤਰ੍ਹਾਂ ਦਰਦ ਦੇ ਨਾਲ ਜੂਝ ਰਹੇ ਨੇ। ਅੰਤ ਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।